ਆ ਜਾਓ ਛੇਤੀ ਬਾਹਰ, ਇੰਨੀ ਧੁੱਪ ਹੈ। ਮੰਮੀ, ਛੇਤੀ ਖੋਲ, ਧੁੱਪ ਬਾਹਲੀ ਹੈ।
ਰਿਤੂ ਆਈ। ਖੋਲਦੀ ਆਂ, ਸੁਨੇਹਾ ਆ ਜਾਂਦੀ ਐ, ਇੰਨੇ ਕੁ ਵੇਲਾ ਕਰਤਾ।
ਹੋਰ।
ਬਾਹਲਾ ਕੁਵੇਲਾ ਕਰਤਾ ਰੀਤੂ, ਮਾੜੇ ਸੁਨੇਹਾ ਆਇਆ ਕਰੋ, ਧੁੱਪ ਦਾ ਟਾਈਮ ਹੈਗਾ।
ਤੁਰਦੇ ਕਰਦੇ ਟਾਈਮ ਹੋ ਜਾਂਦਾ, ਕੰਮ ਤੈਨੂੰ ਪਤਾ ਘਰ ਦੇ ਮੁੱਕਦੇ ਹੀ ਨਹੀਂ।
ਹੋਰ ਗਰਮੀ ਬਹੁਤ ਜ਼ਿਆਦਾ, ਫਿਕਰ ਹੈਗਾ ਬੱਚਿਆਂ ਦਾ।
ਹੋਰ ਠੀਕ ਹੈ ਵੀ?
ਹੋਰ ਸਾਰੇ ਪਰਿਵਾਰ ਠੀਕ ਹੈ?
ਵਧੀਆ, ਤੁਸੀਂ ਦੱਸੋ ਠੀਕ ਹੋ?
ਹਾਂ, ਠੀਕ ਠਾਕ।
ਚਲੋ ਵਧੀਆ ਚਾਹੀਦਾ।
ਆ ਜੀ।
ਹੋਰ ਮੰਮੀ, ਇੱਥੇ ਪਾਣੀ ਪੂਣੀ ਤਾਂ ਨਹੀਂ ਆਇਆ ਹੈਗਾ?
ਨਾ, ਆਪਣੇ ਤਾਂ ਬਚਾਅ ਰਹਿ ਗਿਆ ਪੁੱਤ।
ਅੱਛਾ, ਚਲੋ ਵਧੀਆ।
ਆਪਣਾ ਤਾਂ ਠੀਕ ਠਾਕ ਹੀ ਹੈਗਾ ਸਾਰਾ ਕੁਛ। ਹੋਰ ਆਪਣੇ ਉੱਥੇ ਠੀਕ ਹੈ, ਤੇਰੇ ਸਹੁਰੇ ਠੀਕ ਹੈ?
ਸਾਰੇ ਵਧੀਆ ਮੰਮੀ, ਵਧੀਆ ਬਚਾ ਰਿਹਾ ਸਾਡਾ ਤਾਂ ਆਪ। ਨਹੀਂ ਬਾਹਲਾ ਲੋਕਾਂ ਦਾ ਨੁਕਸਾਨ ਹੋਇਆ ਅੱਜ ਕੱਲ੍ਹ।
ਹੋਰ ਪੁੱਤ, ਤੂੰ ਵੀ ਠੀਕ ਰਹਿਨੀ ਹੈ? ਹੈਂ? ਤੇਰਾ ਡੈਡੀ ਉਹ ਵੀ ਆ ਜਾਂਦਾ ਨਾਲ, ਉਹ ਕਾਹਤੋਂ ਨਹੀਂ ਆਇਆ?
ਉਹ ਤਾਂ ਕੰਮ ਤੇ ਗਏ ਨੇ।
ਹਾਂ, ਉਹਨਾਂ ਦਾ ਵੀ ਜ਼ਰੂਰੀ ਹੈ ਭਾਈ ਜਾਣਾ।
ਹੋਰ ਛੁੱਟੀ ਨੀ ਨਾ ਮਿਲਦੀ ਹੈਗੀ।
ਸਹੀ ਗੱਲ ਹੈ।
ਕੀ ਕਰਨਾ।
ਇਹ ਗਰਮੀ ਵੀ ਬਹੁਤ ਜ਼ਿਆਦੇ ਹੈ, ਚੜ੍ਹਦਾ ਹੀ ਤਪ ਜਾਂਦਾ ਹੈ।
ਹੋਰ ਇਹ ਛੁੱਟੀਆਂ ਮਾਰਦੀ ਨੂੰ ਹੋ ਗਏ, ਭੇਜੀ ਨਹੀਂ ਹੈਗੀ, ਅੱਖਾਂ ਦੀ ਬਿਮਾਰੀ ਜਿਹੀ ਆ ਰਹੀ ਹੈ ਨਾ।
ਸਵੇਰੇ। ਹੋਰ।
ਹੁਣ ਮੈਂ ਤਾਂ ਘਰੇ ਹੀ ਰਹਿ।
ਬਹੁਤ ਬੁਰਾ ਹਾਲ ਹੈ। ਮੇਰੇ ਵੀ ਸਵੇਰੇ ਇਹੀ ਹੋ ਗਈਆਂ ਤੀਆਂ, ਚਿਪ ਚਿਪੀਆਂ ਜਿਹੀਆਂ ਅੱਖਾਂ ਹੋ ਗਈਆਂ ਮੇਰੀਆਂ ਸਵੇਰੇ।
ਅੱਛਾ।
ਤੇ ਕਿੰਨਾ ਚਿਰ ਤਾਂ ਮੇਰੀਆਂ ਅੱਖਾਂ ਨਾ ਖੁੱਲਣ, ਫਿਰ ਮੈਂ ਨਾ ਮਾੜਾ ਮਾੜਾ ਸਿਰ 'ਚ ਤੇਲ ਝੱਸਿਆ, ਉਹਦੇ ਨਾਲ ਮਾੜਾ ਸੈੱਟ ਹੋਇਆ ਮੇਰਾ ਸਰੀਰ।
ਚੱਲ ਬਚਤੀ ਰੱਖੋ ਆਪਦੀ ਜਵਾਕਾਂ ਤੇ ਆ ਘਰ ਸੁੰਨਾ ਸੁੰਨਾ ਲੱਗਦਾ।
ਹੋਰ।
ਮੈਂ ਨਾਲ ਸਵੇਰੇ ਫੋਨ ਕੀਤਾ ਵੀ ਭਈ ਘਰੇ ਰਹੋ।
ਇੱਥੇ ਕਿਤੇ ਹੋਣਗੇ, ਇੱਧਰ ਹੀ ਕਿਤੇ ਹੋ ਗਈ ਹੋਊਗੀ। ਹੁਣ ਤਾਂ ਇੱਥੇ ਕਿਤੇ ਕੰਮ ਕਰੀ ਜਾਂਦੀ ਸੀ।
ਹੋਰ ਜਵਾਕਾਂ ਬਿਨਾਂ ਘਰ ਸੁੰਨਾ ਸੁੰਨਾ ਲੱਗਦਾ।
ਹੋਰ ਆ ਹੁਣ ਮੈਨੂੰ ਲੱਗਦਾ ਇੱਥੇ ਕਿਤੇ ਬਾਗੀ ਹੋਊ, 2 ਮਿੰਟ ਇੱਧਰ ਗਗਨ ਕੋਲ ਨਾ ਬਾਗੀ ਹੋਵੇ ਕਿਤੇ।
ਨਾਲੇ ਮੈਂ ਫੋਨ ਕੀਤਾ ਸੀ, ਮੈਂ ਮੁੜਨਾ ਛੇਤੀ, ਮੈਨੂੰ ਕੰਮ ਹੈ।
ਕੋਈ ਨਾ, ਆ ਜੂਗੀ, 2 ਮਿੰਟਾਂ 'ਚ ਆ ਜੂਗੀ। ਹੋਰ ਮੰਮੀ ਵਰਗੇ ਠੀਕ ਰਹਿੰਦੇ ਨੇ?
ਸਾਰੇ ਵਧੀਆ ਨੇ, ਤੁਸੀਂ ਦੱਸੋ ਹੋਰ ਵੀਰ ਵਰਗੇ ਠੀਕ ਹੈ? ਕੰਮ ਵਧੀਆ ਚੱਲੀ ਜਾਂਦਾ ਹੈ?
ਸਭ ਠੀਕ ਠਾਕ, ਪਰਮਾਤਮਾ ਦੀ ਕਿਰਪਾ ਹੈ। ਚੱਲ ਇਹ ਤੋਂ ਮੈਂ ਤੈਨੂੰ ਪਾਣੀ ਤਾਂ ਲੈ ਕੇ ਦੇਵਾਂ।
ਲਿਆ ਅੰਮੀ ਲਿਆ।
ਹੋਰ ਤਾਂ ਹਜੇ ਤੱਕ ਆਈ ਹੋਈ ਨਹੀਂ।
ਚੱਲ ਕੋਈ ਕੰਮ ਹੋ ਗਿਆ ਹੋਊਗਾ। ਤੇ ਤੂੰ ਪੀਣਾ ਪਾਣੀ? ਤੂੰ ਤਾਂ ਜਾ ਕੇ ਪੀਆ, ਜਾ ਕੇ ਜਾ। ਨਾਨੀ ਮੰਮਾ ਨਾਲ ਹੁਣ ਦੋ ਤੂੰ ਪੀਏਗਾ ਬੈਠਾ ਬੈਠਾ, ਜਾ ਪੀਆ ਜਾ ਕੇ, ਖੇਲ ਲੈ ਨਾਲੇ। ਲਿਆ ਅੰਮੀ।
ਲੈ। Gunjan ਇੱਧਰ ਭੱਗ ਗਈ?
ਉਹ ਫਿਰਦੀ ਆ ਉੱਥੇ।
ਬੁਲਾ ਉਹਨੂੰ ਵੀ, ਕਿੱਥੇ ਹੈਗੀ?
Gunjan ਆ ਜਾ, ਪਾਣੀ ਪੀ ਲੈ ਪੁੱਤ।
ਲੈ ਪੁੱਤ, ਪੀ ਲਓ।
ਮੰਮੀ, ਕਿੰਨਾ ਟਾਈਮ ਹੋ ਗਿਆ? 10-15 ਮਿੰਟ ਹੋ ਗਏ, ਹਾਲੇ ਤੱਕ ਆਏ ਨਹੀਂ ਹੈਗੇ। ਤੁਸੀਂ ਕਹਿ ਦਿੱਤਾ ਸੀ।
ਮੈਂ ਤਾਂ ਤੇਰਾ ਸੁਨੇਹਾ ਲਾਤਾ ਸੀ। ਹੁਣ ਕੀ ਪਤਾ ਲੱਗਦਾ ਹੈਗਾ, ਜਾਣ ਬੁੱਝ ਕੇ ਟਲੀ ਹੈਗੀ ਕਿ ਊਂ ਕਿਸੇ ਕੋਲੇ ਖੜੀ ਹੈਗੀ। ਮੈਂ ਤਾਂ ਉਹਦੀ ਕਹਤਾ ਸੀ ਵੀ ਰਿਤੂ ਆਉਣ ਵਾਲੀ ਆ ਭਾਈ, ਘਰੇ ਰਹੀਂ, ਕੰਮ ਕੁਮ ਨਿਬੇੜ ਲੈ ਆਪਦਾ।
ਨਾਲ ਹੀ ਵੀ ਆ ਗਿਆ?
ਪਤਾ ਨਹੀਂ, ਉਹਦਾ ਪਤਾ ਨੀ ਨਾਲ ਗਿਆ ਹੈਗਾ ਕਿ ਇਕੱਲੀ ਗਈ ਹੈਗੀ।
ਚੱਲ ਕੋਈ ਨਾ ਮੰਮੀ, ਮੇਰੇ ਫੋਨ ਤੋਂ ਬਾਅਦ ਕੋਈ ਜ਼ਰੂਰੀ ਕੰਮ ਪੈ ਗਿਆ ਹੋਊਗਾ। ਉਹ ਕਾਹਦੇ ਵਾਸਤੇ ਟਲਣਾ ਉਹਨਾਂ ਨੇ? ਅੱਗੇ ਟਲਿਆ ਮੈਥੋਂ ਕੋਈ ਕਿਸੇ ਕੰਮ ਪਿੱਛੇ?
ਉਹ ਐਂ ਤਾਂ ਕਹਿੰਦੇ ਫਿਰ ਜਿਹੜੀ ਹਜੇ ਤੱਕ ਆਈ ਨੀ, ਸੁਨੇਹਾ ਲਾਇਆ ਫਿਰ ਉਹਨੂੰ ਰਹਿਣਾ ਚਾਹੀਦਾ ਸੀ ਘਰੇ।
ਕੋਈ ਨਾ, ਆ ਜਾਣ। ਕੋਈ ਨਾ, ਮੈਂ ਬੈਠੀ ਆ ਫਿਰ ਹਾਲੇ।
ਹੋਰ।
ਕੋਈ ਜ਼ਰੂਰੀ ਕੰਮ ਪੈ ਗਿਆ ਹੋਊਗਾ, ਐ ਨਹੀਂ ਕਰੀਦਾ ਹੁੰਦਾ। ਟਲਣਾ ਕਾਹਦੇ ਵਾਸਤੇ ਉਹਨਾਂ ਨੇ? ਮੈਂ ਫੋਨ ਲਾ ਕੇ ਦੇਖਦੀ ਆ ਵੀਰੇ ਨੂੰ।
ਤੈਨੂੰ ਵੀ ਤਾਂ ਕਾਹਲ ਹੈਗੀ ਫਿਰ।
ਚੱਲ ਕੋਈ ਨਾ, ਇੰਨੀ ਵੀ ਕਾਹਲ ਨਹੀਂ, ਕੰਮ ਪੈ ਗਿਆ ਹੋਊਗਾ ਕੋਈ। ਮੰਮੀ, ਫੋਨ ਤਾਂ ਬੰਦ ਆਈ ਜਾਂਦਾ ਵੀਰੇ ਦਾ। ਇਹੋ ਜਿਹੀ ਕੀ ਗੱਲ ਹੋ ਗਈ?
ਉਹ ਨਹੀਂ ਟਲੀ, ਪਹਿਲਾਂ ਆਪਦਾ ਟਲਿਆ ਹੈਗਾ, ਉਹਦਾ ਕੋਈ ਕਸੂਰ ਨਹੀਂ ਹੈਗਾ, ਪਹਿਲਾਂ ਆਪਦਾ ਮਾੜਾ ਹੈ।
ਚੱਲ ਮੰਮੀ, 10-20 ਮਿੰਟ ਹੋਰ ਉਡੀਕ ਲੈਣੀ ਆ, ਨਾਲੇ ਉਦੋਂ ਨੂੰ ਸਵਾਈ ਹੋ ਜੂਗੀ। ਮੈਨੂੰ ਤਾਂ ਆਏ ਐ ਤਾਂ ਗਾਲ ਕਰਦੀ ਸੀ ਵੀ ਕੱਲ ਨੂੰ ਪੈਂਚ ਕੇ ਚੜ ਜੂਗੀ, ਹੋਰ ਕੁਛ ਨਹੀਂ। ਵੀ ਚੱਲ ਸੁੱਖ ਸਾਂਦੀ ਮੈਂ ਰੱਖੜੀ ਬੰਨ੍ਹਦਾ। ਮੈਂ ਤਾਂ ਪੀ ਲਈ, ਪੀ ਲੈ ਪੁੱਤ ਫਟਾਫਟ, ਇੱਕ ਤਾਂ ਘੁੱਟ ਰਹਿ ਗਈ। ਆ ਲੈ ਮੈਂ ਰੱਖ ਦੇ ਕੱਪੇ 'ਚ।
ਆ ਲੈ।
ਤੇ ਉਹ ਚਰਨ ਮਾਸੀ ਕੀ ਬਿੰਦੂ ਦੀ ਬੰਨ ਕੇ ਰੱਖੜੀ?
ਮੈਨੂੰ ਤਾਂ ਲੱਗਦਾ ਬੰਨ ਗਈ ਹੋਊਗੀ, ਉਹ ਤਾਂ ਕਈ ਦਿਨ ਹੋ ਗਏ ਆਈ ਫਿਰਦੀ ਸੀਗੀ।
ਅੱਛਾ।
ਆਈ ਹੋਈ ਸੀ।
ਐ ਨਾ ਸਾਰੀਆਂ ਕੁੜੀਆਂ ਨੇ ਪਹਿਲੀ ਰੱਖੜੀ ਬੰਨ੍ਹਦੀਆਂ, ਕਿਉਂਕਿ ਵਿੱਚ ਪੈਂਚ ਕਰ ਜਾਂਦੀਆਂ ਨੇ।
ਪੈਚਕਾਂ ਵੀ, ਪਹਿਲਾਂ ਪਾਣੀ ਦਾ ਵੀ ਚੱਕਰ ਹੋ ਗਿਆ, ਇੱਥੇ ਪਾਣੀ ਆ ਗਿਆ, ਇੱਥੇ ਪਾਣੀ ਆ ਗਿਆ, ਇਹਦਾ ਹੀ ਹੋਊਗਾ ਰਿਹਾ। ਐਤਕੀ ਇੱਕ ਦੋ ਸਾਉਣਾ ਕਰਕੇ ਵੀ ਹੋ ਗਿਆ।
ਹੋਰ
ਜਾ ਜਾ ਪੈ ਗਿਆ ਐਤਕੀ।
ਹੋਰ।
ਐ ਲੱਗਦਾ ਹੈਗਾ ਵੀ ਹੁਣ ਵੀ ਇਹ ਸਾਉਣ ਐ ਲੱਗਦਾ ਭਾਦੋਂ ਹੈਗੀ, ਗਰਮੀ ਦੇਖ ਕਿੰਨੀ ਹੈ, ਕਿੰਨੀ ਧੁੱਪ ਹੈਗੀ।
ਬਾਕੀ ਮੰਮੀ, ਆ ਪਾਣੀ ਨੇ ਨਾ ਸਾਰਿਆਂ ਦੇ ਕੰਮ ਠੱਪ ਕਰਤੇ ਜਮਾਂ। ਤਿਉਹਾਰ ਪਹਿਲਾਂ ਵਰਗੇ ਰਹੇ ਆ ਕੋਈ?
ਹੈਗੇ ਨਹੀਂ ਹੈਗੇ।
ਚਾਅ ਹੀ ਨਹੀਂ ਹੈਗਾ ਕਿਸੇ ਦੇ ਮਨ ਦੇ ਵਿੱਚ। ਬਸ ਇੱਕ ਇਹ ਤਾਂ ਰੱਖੜੀ ਦਾ ਤਿਉਹਾਰ ਹੁੰਦਾ ਵੀ ਉਹਦੇ ਭੈਣ ਭਰਾ ਨੂੰ ਮਿਲ ਜਾਂਦਾ ਅਗਲਾ।
ਉਹੀ ਤਾਂ ਕਹਿਣਾ ਵੀ ਚੱਲ ਸਾਧਨ ਨੇਗੇ, ਸਾਧਨਾਂ ਚ ਆਉਣਾ ਪੈਂਦਾ ਹੈਗਾ।
ਉਹ ਤਾਂ ਕੁਛ। ਹੋਰ।
ਪਰ ਹੁਣ ਕਿਸੇ ਦਾ ਹੁਣ ਜੀਅ ਨੀ ਕਰਦਾ ਤਿਉਹਾਰ ਮਨਾਉਣ ਨੂੰ। ਨਾ ਭੱਜਣ ਨੂੰ ਜੀ ਕਰੇ।
ਮੰਮੀ, ਟਾਈਮ ਹੀ ਬਾਹਲਾ ਹੋ ਗਿਆ, ਮੈਂ ਮੁੜੂੰ ਕਿਹੜੇ ਵੇਲੇ? ਇੱਕ ਆਈ ਕੱਲੀ ਜਾਣੀ ਹੋਣਾ ਕੁੜੀ, ਦੱਸ ਹੁਣ ਮੈਂ ਕਿੱਧਰ ਲੈ ਕੇ ਜਾਊਂ ਹਨੇਰੇ ਦੇ ਵਿੱਚ। ਮਾੜਾ ਦੇਖ।
ਚੱਲ 2 ਮਿੰਟ ਉਡੀਕ ਲੈ, ਨਹੀਂ ਭਾਈ ਫਿਰ ਤੂੰ ਦੇਖ ਲੈ ਜਿਵੇਂ ਤੈਨੂੰ ਲੋਟ ਲੱਗਦਾ ਹੈਗਾ।
ਕਿੰਨਾ ਟਾਈਮ ਤਾਂ ਹੁਣ ਦੇਖੇ ਹੁੰਦੇ ਨੂੰ ਹੋਏ ਹੋ ਗਏ ਕਿੱਧਰ, ਦੱਸ ਕੇ ਨਹੀਂ ਗਏ ਤੁਹਾਨੂੰ?
ਨਾ, ਮੈਨੂੰ ਨੀ ਦੱਸ ਕੇ, ਇਹ ਤੇ ਕੰਮ ਜਿਹਾ ਕਰਦੀ ਫਿਰਦੀ ਸੀਗੀ, ਕੰਮ ਕਰਦੀ ਫਿਰਦੀ ਫਿਰਦੀ ਕਿਤੇ ਬਾਹਰ ਭੱਗ ਗਈ ਹੋਊਗੀ। ਮੈਂ ਤਾਂ ਖਿਆਲ ਵੀ ਨੀ ਕਰਿਆ, ਮੈਂ ਤਾਂ ਪਈ ਸੀ ਅੰਦਰ।
ਅੱਛਾ।
ਹੋਰ ਸਿਰ ਜਿਹਾ ਦੁਖੀ ਜਾਂਦਾ ਸੀ ਮੇਰਾ, ਪਈ ਗਈ ਮੈਂ ਜਾ ਕੇ।
ਇਹੋ ਜਿਹਾ ਕੀ ਕੰਮ ਪੈ ਗਿਆ?
ਇੰਨੇ ਉਹ ਕੰਮ ਜਿਹਾ ਕਰਕੇ, ਕੱਪੜੇ ਧੋ ਕੇ ਇੱਥੇ ਖੜੀ ਖੜੀ ਇਹ ਬਾਗੀ, ਮੈਨੂੰ ਲੱਗਦਾ ਕਿਸੇ ਕੋਲ ਬੈਠ ਗਈ ਹੋਊ 2 ਮਿੰਟ।
ਅੱਛਾ, ਤੇ ਕਣਕ ਵੀ ਭਾਬੀ ਧੋ ਕੇ ਗਈ ਹੈ?
ਹੋਰ, ਉਹੀ ਧੋ ਕੇ ਗਈ ਹੈ।
ਮੌਸਮ ਤਾਂ ਇੰਨਾ ਖਰਾਬ ਹੋਇਆ ਪਿਆ, ਕਣਕ ਤੁਹਾਨੂੰ ਕੀ ਹੋਇਆ ਪਿਆ ਸੀ?
ਕੀ ਕਰੀਏ ਫਿਰ, ਦਵਾਈ ਪਾਈ ਹੋਈ ਹੈ ਕਣਕ 'ਚ, ਧੋਣੀ ਪੈਂਦੀ ਹੈਗੀ।
ਅੱਛਾ।
ਜੇ ਨਹੀਂ ਧੋਂਦੇ ਫਿਰ ਕਦੇ ਕਿਸੇ ਦਾ ਢਿੱਡ ਦੁਖਣ ਲੱਗ ਪਿਆ, ਕਦੇ ਕਿਸੇ ਦਾ ਲੱਗ ਗਿਆ।
ਨਵੀਂ ਕਣਕ ਕਰਕੇ ਆ।
ਹੋਰ ਨਵੀਂ ਵੀ ਦਵਾਈ ਵੀ ਪਾਈ ਹੈ, ਦਵਾਈ ਕਰਕੇ ਸਾਨੂੰ ਜ਼ਰੂਰੀ ਧੋਣੀ ਪੈਂਦੀ ਹੈਗੀ। ਨਹੀਂ।
ਚੱਲ ਅੰਮੀ ਫਿਰ, ਮੈਨੂੰ ਤਾਂ ਨਾ ਹੁਣ ਬਹੁਤ ਟਾਈਮ ਹੋ ਗਿਆ ਉਡੀਕਦੀ ਨੂੰ, ਜਾਂ ਤਾਂ ਮੈਂ ਫੇਰ ਆ ਜਾਊਂਗੀ, ਹੋਰ ਕੀ ਹੈ।
ਫਿਰ ਕੋਈ ਜ਼ਰੂਰੀ ਕੰਮ ਨਾ ਹੋਊਗਾ ਇਹਨਾਂ ਨੂੰ ਕੋਈ, ਜੇ ਸ਼ਾਮ ਤੱਕ ਨਾ ਆਏ ਫਿਰ ਮੈਂ ਸ਼ਾਮ ਤੱਕ ਕਿਵੇਂ ਬੈਠੂੰਗੀ?
ਚੱਲ ਤੂੰ ਆਪਦਾ ਲੋਟ ਦੇਖ ਲੈ ਪੁੱਤ।
ਹੋਰ।
ਹੋਰ।
ਦੇਖਦੀ ਆ ਫਿਰ, ਚੱਲ ਕੋਈ ਨਾ ਫੇਰ ਆ ਜਾਊਂਗੀ।
ਹਾਂ, ਕੋਈ ਨਾ, ਤੂੰ ਆਪਦਾ ਲੋਟ।
ਨਹੀਂ, ਮੈਨੂੰ ਪਤਾ ਐ ਟਲ ਕੇ ਜਾਂਦਾ ਮੇਰਾ ਭਰਾ, ਮੈਨੂੰ ਪਤਾ ਹੈ, ਕੋਈ ਕੰਮ ਹੋ ਗਿਆ ਹੋਊਗਾ ਜ਼ਰੂਰੀ।
ਹਾਂ, ਨਹੀਂ ਫੇਰ ਮਾਰ ਲਈ ਗੇੜਾ।
ਹੋਰ ਚੱਲ।
ਥੋੜਾ ਦੂਰ ਵਾਲੀ ਹੈਗੀ ਆ, ਥੋੜੀ ਦੂਰ ਤਾਂ ਹੈਗੀ ਹੈਗੀ।
ਚੱਲ ਦੂਰ ਨੇੜੇ ਰੱਖੜੀ ਤੋਂ ਬੰਨਣੀ ਆ ਫਿਰ ਬੰਨਣੀ ਆ।
ਆ ਜਾਏਂਗੀ। ਹਾਂ।
ਚੱਲ ਪੁੱਤ ਚੱਲੀਏ।
ਚੱਲ।
ਚੱਲ ਅੰਮੀ ਫਿਰ ਠੀਕ ਹੈ।
ਠੀਕ ਹੈ ਬੇਟਾ।
ਜਦੋਂ ਆ ਕੇ ਸੁਨੇਹਾ ਲਾ ਦੀ ਵੀ ਆਈ ਸੀ, ਉਹਦਾ ਡੀਕ ਡੀਕ ਕੇ ਗਈ ਹੈ।
ਠੀਕ ਹੈ ਬੇਟਾ।
ਹੋਰ।
ਹੋਰ ਚੰਗਾ ਗੁੰਜੂ, ਭੱਜੀ ਜਾਨੀ ਐ।
ਇਹਨੂੰ ਵੀ ਕਾਹਲੀ ਹੈ।
ਰਿਤੂ ਬਾਕੀ ਹੋ ਗਈ।
ਦੇਖਾਂ।
ਅਰੇ ਦੇਖੀ।
ਕੌਣ ਹੈ ਅੰਦਰ ਜਿਹੜਾ ਲੁਕ ਲੁੱਕ ਕੇ ਦੇਖਿੰਦਾ? ਕੋਈ ਜਵਾਕ ਤਾਂ ਨਹੀਂ ਹੈਗਾ ਅੰਦਰ? ਕੌਣ ਹੈ ਇੱਧਰ? ਬਾਹਰ ਖੋਲ ਕੇ ਦੇਖਾਂ। ਮੰਮੀ, ਮੰਮੀ, ਆਇਓ ਮਾੜਾ ਜਿਹਾ।
ਹਾਂ।
ਤੁਸੀਂ ਤਾਂ ਕਹਿੰਦੇ ਸੀ ਕੰਮ ਗਏ ਹੋਏ ਨੇ, ਤਾਂ ਆ ਬੈਠੇ ਨੇ ਲੁਕੇ। ਸਵੇਰ ਦੀ ਆਈ ਬੈਠੀ ਆ ਮੈਂ, ਤੁਸੀਂ ਮੈਨੂੰ ਦੱਸ ਦਿੰਦੇ ਵੀ ਮੈਂ ਰੱਖੜੀ ਬਣਾਉਣੀ ਨਹੀਂ, ਇਹ ਤਾਂ ਇੱਥੇ ਲੁਕੇ ਬੈਠੇ ਨੇ ਮੌਜਾਂ ਨਾਲ ਸਵੇਰ ਦੇ।
ਮੈਨੂੰ ਕੀ ਪਤਾ ਹੈ? ਜੇ ਮੈਨੂੰ ਪਤਾ ਹੁੰਦਾ ਮੈਂ ਤੈਨੂੰ ਦੱਸ ਨਾ ਦਿੰਦੀ। ਤੇਰੀ ਸਹੁੰ, ਮੈਨੂੰ ਕੋਈ ਪਤਾ ਨਹੀਂ ਵੀ ਇੱਥੇ ਬੈਠੇ ਨੇਗੇ।
ਚੱਲ ਆ ਜਾ ਅੰਦਰ, ਪੁੱਛੀਏ ਇਹਨਾਂ ਨੂੰ। ਕੀ ਗੱਲ ਵੀਰੇ, ਕੀ ਗੱਲ ਭਾਬੀ, ਇੱਥੇ ਬੈਠੇ ਹੋ? 2-3 ਘੰਟੇ ਹੋ ਗਏ ਮੈਨੂੰ ਘਰੇ ਆਈ ਨੂੰ, ਤੁਹਾਨੂੰ ਆਏਂ ਨਹੀਂ ਪਤਾ ਲੱਗਿਆ ਵੀ ਬਾਹਰ ਕੋਈ ਆਇਆ ਹੋਇਆ ਹੈ ਤੇ ਇੱਥੇ ਕਿੰਨੀ ਗਰਮੀ ਹੈ, ਸਾਹ ਘੁੱਟੀ ਜਾਂਦਾ ਹੈ। ਇਹੋ ਜਿਹੀ ਕੀ ਗੱਲ ਹੋ ਗਈ ਜਿਹੜਾ ਤੁਹਾਨੂੰ ਅੰਦਰ ਵੜ ਕੇ ਲੁਕਣਾ ਪੈ ਗਿਆ?
ਉਹ ਨਹੀਂ ਨਹੀਂ ਰਿਤੂ, ਇਹ ਗੱਲ ਨਹੀਂ ਹੈਗੀ, ਤੂੰ ਗਲਤ ਸਮਝ ਰਹੀ ਹੈ ਮੈਨੂੰ।
ਨਾ ਤੁਸੀਂ ਇੱਥੇ ਬੈਠੇ ਹੋਗੇ, ਮੈਂ ਕੁੜੀ ਨੂੰ ਕਦੋਂ ਦੀ ਬਿਠਾਈ ਬੈਠੀ ਹੈਗੀ। ਗੱਲ ਕੀ ਹੈਗੀ, ਗੱਲ ਦੱਸੋ ਮੈਨੂੰ।
ਮੰਮੀ ਚੁੱਪ ਕਰ, ਕੋਈ ਤਾਂ ਗੱਲ ਹੈਗੀ ਹੈ। ਇਹਨਾਂ ਦੇ ਚਿਹਰਿਆਂ ਤੋਂ ਪਤਾ ਲੱਗ ਰਿਹਾ ਹੈ ਵੀ ਕੋਈ ਨਾ ਕੋਈ ਇਹਨਾਂ ਨਾਲ ਕੁਝ ਬੀਤਿਆ ਹੈ ਜਾਂ ਕੋਈ ਹੋਰ ਗੱਲ ਹੈ।
ਦੇਖੋ ਜੀ, ਹੁਣ ਤਾਂ ਆਪਾਂ ਨੂੰ ਨਾ ਰਿਤੂ ਨੂੰ ਸਾਰੀ ਗੱਲ ਦੱਸਣੀ ਪਊਗੀ ਵੀ ਆਪਾਂ ਕਿਉਂ ਲੁਕੇ ਬੈਠੇ ਸੀ, ਨਹੀਂ ਤਾਂ ਨਾ ਰਿਤੂ ਆਪਾਂ ਨੂੰ ਫਿਰ ਗਲਤ ਸਮਝੂਗੀ।
ਬਸ ਭਾਬੀ, ਇੰਨਾ ਚਿਰ ਹੋ ਗਿਆ ਤੁਹਾਨੂੰ ਬੁਝਾਰਤਾਂ ਜਿਹੀ ਪਾਈ ਜਾਂਦੇ ਹੋ, ਤੁਸੀਂ ਮੈਨੂੰ ਇੰਨੀ ਬਗਾਨੀ ਸਮਝ ਲਿਆ ਜਿਹੜੀ ਤੁਸੀਂ ਗੱਲ ਦੇ ਕੋਲ ਕਰੀ ਜਾਂਦੇ ਹੋ। ਬਸ ਹੁਣ ਰਹਿਣ ਦਿਓ, ਮੈਂ ਤਾਂ ਜਾਨੀ ਆ ਹੁਣ।
ਉਹ ਰਿਤੂ, ਗੱਲ ਤਾਂ ਸੁਣ ਰਿਤੂ।
ਰਿਤੂ।
ਮਾੜੇ ਜਾ ਕੇ।
ਚੱਲੀ ਮੈਂ ਤਾਂ ਬਸ ਹੁਣ।
ਉਹ ਗੱਲ ਤਾਂ ਸੁਣ ਜਾ ਰੀਤੂ।
Ritu, ਗੱਲ ਸੁਣ।
ਉਹ ਖੜ ਤਾਂ ਸਹੀ ਇੱਕ ਮਿੰਟ, ਸਾਨੂੰ ਵੀ ਕੋਈ ਗੱਲ ਕਹਿਣ ਦਾ ਮੌਕਾ ਦੇ।
ਸੁਣ ਲੈ ਕੀ ਕਹਿੰਦੇ ਨੇ।
ਸੁਣਾ ਦੋ, ਕੀ ਸੁਣਾਉਣਾ ਹੈ?
ਰੀਤੂ, ਗੱਲ ਇਹ ਨਹੀਂ ਹੈਗੀ, ਮੇਰਾ ਕੋਈ ਕੰਮ ਕਾਰ ਨਹੀਂ ਚੱਲ ਰਿਹਾ ਸੀ, ਮੈਂ ਤੇਰੇ ਮੂਹਰੇ ਕਿਹੜੇ ਮੂੰਹ ਨਾਲ ਆਉਂਦਾ? ਜੇ ਪੈਸੇ ਹੁੰਦੇ ਮੇਰੇ ਕੋਲੇ, ਤੈਨੂੰ ਸ਼ਗਨ ਦੇਣ ਨੂੰ ਹੁੰਦਾ, ਮੈਂ ਫੇਰ ਹੀ ਆਉਂਦਾ ਤੇਰੇ ਕੋਲੇ। ਹੁਣ ਤੂੰ ਹੀ ਦੱਸ ਮੰਮੀ, ਮੈਂ ਇਹਨੂੰ ਰੱਖੜੀ ਬਣਾ ਕੇ ਖਾਲੀ ਹੱਥ ਤੋਰ ਦਿੰਦਾ? ਉਹ ਚੰਗਾ ਲੱਗਦਾ?
ਬਸ ਆਹੀ ਮਜਬੂਰੀ ਸੀ ਰਿਤੂ। ਉਹ ਤੇਰਾ ਘਰ ਆ, ਦਿਨ ਆ ਰਾਤ ਆ, ਤੈਨੂੰ ਅਸੀਂ ਖਾਲੀ ਕਿਵੇਂ ਮੋੜ ਦਿੰਦੇ? ਤੂੰ ਵੀ ਤਾਂ ਉਹਦੇ ਘਰੇ ਜਾ ਕੇ ਮੂੰਹ ਦਿਖਾਉਣਾ ਸੀ, ਖਾਲੀ ਹੱਥ ਕਿਵੇਂ ਜਾ ਖੜਦੀ ਤੂੰ?
ਮੈਂ ਇਹਦੇ ਚ ਲੁਕਣ ਦੀ ਕੀ ਗੱਲ ਸੀਗੀ? ਜੇ ਹੱਥ 'ਚ ਕੋਈ ਪੈਸਾ ਟਕਾ ਨਹੀਂ ਹੈਗਾ ਸੀਗਾ, ਮੇਰੇ ਨਾਲ ਗੱਲ ਕਰ ਲੈਂਦੇ, ਮੈਂ ਤੁਹਾਡਾ ਕੋਈ ਮਸਲਾ ਹੱਲ ਕਰ ਦਿੰਦੀ। ਵਿੱਚੋਂ ਵਿੱਚ ਗੱਲ ਕਰਕੇ ਤੁਸੀਂ ਜਵਾਕੜੇ ਦਾ ਤਾਂ ਮਾਨ ਤਾਨ ਕਰ ਦਿੰਦੇ।
ਮੰਮੀ, ਤੁਸੀਂ ਆ ਕੀ ਕਹਿਤਾ? ਮੈਂ ਇੱਥੇ ਮਾਨ ਤਾਨ ਜਾਂ ਪੈਸੇ ਲੈਣ ਤਾਂ ਨਹੀਂ ਆਉਂਦੀ ਹੈਗੀ ਇੱਥੇ। ਮੈਂ ਤਾਂ ਤਾਂ ਆਉਣੀ ਹੁੰਦੀ ਹਾਂ, ਇਹ ਤਿਉਹਾਰ ਕਾਹਦੇ ਵਾਸਤੇ ਆਉਂਦਾ ਹੁੰਦਾ ਹੈ? ਵੀ ਇਹ ਆਦੇ ਭੈਣ ਭਰਾ ਦੇ ਪਿਆਰ ਨੂੰ ਬਣਾਈ ਰੱਖਦਾ ਹੈ। ਕੋਈ ਪੈਸੇ ਦੇ ਲੈਣ ਦੇਣ ਨਾਲ ਹੀ ਇਹ ਭੈਣ ਭਰਾ ਨਾ ਜਿਹੜੇ ਹੁੰਦੇ ਆ, ਇਹ ਲੱਖੀ ਕਰੋੜੀ ਨਹੀਂ ਮਿਲਦੇ। ਆ 10 ਰੁਪਏ ਜਾਂ 100 ਰੁਪਏ ਨਾਲ ਜਾਂ 500 ਨਾਲ ਮੇਰਾ ਘਰ ਨਹੀਂ ਚੱਲਦਾ।
ਰੀਤੂ, ਤੇਰੀ ਗੱਲ ਠੀਕ ਹੈ, ਮੈਂ ਸਮਝਦਾ ਤੇਰੀ ਗੱਲ ਨੂੰ, ਪਰ ਤੂੰ ਇੱਕ ਭਾਈ ਦੀ ਜਗ੍ਹਾ ਤੇ ਲਾ ਕੇ ਦੇਖ, ਤੇਰੀ ਗੱਲ ਨੂੰ ਮੈਂ ਜਮਾਂ ਮੰਨ ਲਿਆ।
ਰਿਤੂ, ਖਾਲੀ ਹੱਥ ਤਾਂ ਮੂੰਹ ਨੂੰ ਵੀ ਨਹੀਂ ਜਾਂਦਾ, ਅਸੀਂ ਤੈਨੂੰ ਖਾਲੀ ਕਿਵੇਂ ਮੋੜ ਦਈਏ?
ਵੀਰੇ, ਤੁਸੀਂ ਇਹ ਕੀ ਗੱਲ ਕਰਤੀ? ਨਾਲੇ ਭਾਬੀ, ਤੁਹਾਨੂੰ ਮੇਰਾ ਪਤਾ ਨਹੀਂ ਹੈਗਾ। ਵੀਰੇ, ਤੁਸੀਂ ਭੁੱਲ ਗਏ ਹੋਵੋਗੇ, ਤੁਹਾਡੇ ਯਾਦ ਨਹੀਂ, ਜਦੋਂ ਆਪਾਂ ਬਚਪਨ ਦੇ ਵਿੱਚ ਮੰਮੀ ਤੁਹਾਡੇ ਨਾਲ ਲੜਦੀ ਹੁੰਦੀ ਸੀ ਨਾ, ਤੇ ਮੈਂ ਇਹਨਾਂ ਨਾਲ ਲੜ ਪੈਂਦੀ ਸੀ ਵੀ ਜੇ ਮੈਨੂੰ 10 ਰੁਪਏ ਦਿੱਤੇ ਨਾ ਤਾਂ ਬਰੋਬਰ ਵੀਰੇ ਨੂੰ ਵੀ ਦੋ। ਨਹੀਂ, ਮੈਨੂੰ ਲੋੜ ਨਹੀਂ ਇਹ ਪੈਸਿਆਂ ਦੀ। ਵੀਰੇ, ਮੈਨੂੰ ਤੁਹਾਡੀ ਲੋੜ ਹੈ, ਪੈਸਿਆਂ ਦੀ ਨਹੀਂ ਹੈਗੀ। ਨਾਲੇ ਮੈਂ ਹੁਣ ਰੱਖੜੀ ਬੰਨਣ ਆਈ ਹਾਂ ਤਾਂ ਰੱਖੜੀ ਬੰਨ ਕੇ ਜਾਊਂਗੀ, ਮੈਥੋਂ ਪੈਸੇ ਲੈਣ ਨਹੀਂ ਆਈ, ਮੈਨੂੰ ਤੁਹਾਡੀ ਲੋੜ ਹੈ। ਜਿੱਥੇ ਭਰਾ ਖੜ ਜੂਗਾ ਨਾ, ਉੱਥੇ ਪੈਸਾ ਨਹੀਂ ਖੜਦਾ ਹੁੰਦਾ।
ਉਹ ਚੰਗਾ ਬਾਬਾ, ਤੂੰ ਜਿੱਤੀ, ਮੈਂ ਹਾਰਿਆ।
ਹਾਰਨਾ ਪਊ।
ਹਾਂ, ਮੈਂ ਤੈਨੂੰ ਕਿਹਾ ਸੀ ਨਾ ਵੀ ਕਹੀ ਜੀ ਆਪਣੀ ਭੈਣ, ਆ ਜਾ ਬੰਦ ਰੱਖੜੀ।
ਚੱਲ ਆ ਜਾ।
ਹਾਂ।
ਚਲੋ ਪੁੱਤ, ਮਾਰ ਗੁੱਸੇ ਨੂੰ, ਬੰਨ ਰੱਖੜੀ।
ਬਾਬਾ, ਇਹਨਾਂ ਨੇ ਰੱਖੜੀ ਬਣਾਉਣ ਨੂੰ ਹਾਂ ਕਰਤੀ, ਨੀ ਮੈਂ ਡਾਂਗ ਚੱਕਦੀ।